ਮਾਣ ਮਹਿਸੂਸ ਕਰਦੇ ਹਾਂ ਅਸੀਂ।
ਜੀ।
ਠੀਕ ਹੈ ਜੀ, ਸਾਡੀ ਬੇਟੀ ਨੇ ਕੋਈ ਗਲਤ ਕੰਮ ਨਹੀਂ ਕੀਤਾ।
ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ। ਕਿੰਨਾ ਉਹ ਅਲਾਉ ਕਰ ਸਕਦੇ ਆ? They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ। ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ, ਮੈਂ ਉਹ ਕਰਕੇ ਚਲੇ ਜਾਵਾਂਗੀ।
ਹੂੰ।
ਉਹਦੀ ਚੰਗੀ ਸੋਚ ਸੀਗੀ ਤੇ ਉਹਨੇ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਆਈ ਹੈ।
ਜੀ। ਹੂੰ।
ਠੀਕ ਹੈ ਜੀ।
ਹੂੰ।
ਬਾਕੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮਤਲਬ ਸਰਕਾਰਾਂ ਦਾ ਤੇ ਨਾਲ ਜਥੇਬੰਦੀਆਂ ਦਾ ਸਹਿਯੋਗ ਆ।
ਹੂੰ।
ਸਾਡੇ ਨਾਲ ਜਿੰਨੇ ਵੀ ਜਥੇਬੰਦੀਆਂ ਨੇ, ਸਾਡੇ ਸੰਤ ਮਹਾਂਪੁਰਸ਼ ਆ, ਇਹਨਾਂ ਦਾ ਪੂਰਾ ਸਹਿਯੋਗ ਆ।
ਹੂੰ। ਜੀ।
ਤੇ ਕਿਤੇ ਇਦਾਂ ਦਾ ਉਪਰਾਲਾ ਹੋਵੇ, ਅਗਾਂਹ ਆਉਣ ਵਾਲੇ ਸਮੇਂ 'ਚ ਹੋਰ ਬੱਚਿਆਂ ਨਾਲ ਇਦਾਂ ਦਾ ਕੰਮ ਨਾ ਹੋਵੇ।
ਹੂੰ।
ਬਾਕੀ ਜੋ ਸਾਡੀ ਬੱਚੀ ਨਾਲ ਹੋਇਆ, ਅਸੀਂ ਤਾਂ ਮਾਣ ਹੀ ਮਹਿਸੂਸ ਕਰਦੇ ਹਾਂ, ਗਲਤ ਕੁਛ ਨਹੀਂ।
ਹੂੰ। ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਹਾਂ, ਉਹ ਚਾਚਾ ਜੀ ਉਹਨਾਂ ਦੇ ਨੇ ਦੱਸਿਆ ਨੇ, ਉਹ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੇ ਆ ਜੀ।
ਜੀ। ਜੀ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੀ ਹੋਈ ਹੈ ਸ੍ਰੀ ਅਕਾਲ ਤਖਤ ਜਥੇਦਾਰ ਜੀ ਉਹਨਾਂ ਨਾਲ ਗੱਲ
ਜੀ।
ਤੇ ਉਹਨਾਂ ਦੇ ਸਿੰਘ ਹੋਰ ਵੀ ਸਾਡੇ ਨਾਲ ਸੰਪਰਕ ਕਰਦੇ ਆ, ਆਉਣਾ ਚਾਹੁੰਦੇ ਸੀਗੇ, ਪਰ ਅਸੀਂ ਦੱਸਿਆ ਕਿ ਸਾਡੀ ਬੇਟੀ ਜਿਹੜੀ ਆਉਣ ਦੀ ਵੇਜ ਰਸਤੇ ਦੇ ਵਿੱਚ ਆ ਤੇ ਉਹਨੇ ਕੱਲ ਪਹੁੰਚ ਜਾਣਾ ਵਾ।
ਹੂੰ। ਹੂੰ।
ਹੋਰ ਵੀ ਕੜੇ ਪਤਵੰਤਿਆਂ ਸੱਜਣਾਂ ਦੇ, ਨੇਤਾ ਲੋਕਾਂ ਦੇ ਫੋਨ ਆਏ ਆ, ਉਹਨਾਂ ਨੂੰ ਅਸੀਂ ਕੱਲ ਕਿਹਾ ਵੀ ਕੱਲ ਬੱਚੀ ਨੇ ਸਾਡੇ ਨੇ ਆ ਜਾਣਾ, ਵੀ ਜਿਹਨੇ ਮਿਲਣਾ ਉਹ ਤੋਂ ਬਾਅਦ ਉਹਨਾਂ ਨੂੰ ਮਿਲ ਸਕਦੇ।
ਜੀ, ਤੁਹਾਡੀ ਬੇਟੀ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ, ਅਹ ਕਿਸ ਤਰ੍ਹਾਂ ਦਾ ਉਹਨਾਂ ਦਾ ਅਹ ਵਿਹਾਰ ਲੱਗਾ ਤੁਹਾਨੂੰ?
ਬਹੁਤ ਠੀਕ ਆ, ਉਹ ਚੜ੍ਹਦੀ ਕਲਾ ਦੇ ਵਿੱਚ ਆ। ਪਹਿਲਾਂ ਵੀ ਚੜ੍ਹਦੀ ਕਲਾ, ਹੁਣ ਵੀ ਚੜ੍ਹਦੀ ਕਲਾ ਦੇ ਵਿੱਚ ਆ।
ਹੂੰ।
ਠੀਕ ਆ, ਜੋ ਉਹਨੇ ਕੀਤਾ ਸਾਨੂੰ ਸਾਡੇ ਪਿੰਡਾਂ ਤੇ ਬੜੀ ਮਾਣ ਵਾਲੀ ਗੱਲ ਆ।
ਹੂੰ।
ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿੱਖਾਂ ਨੂੰ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਕਿ ਵੇਖੋ, ਇਹ ਮੌਕਾ ਹੁਣ ਆਪਣੇ ਕੋਲ ਆਇਆ ਵਾ ਕਿ ਆਪਾਂ ਸਾਰੇ ਇਕੱਠੇ ਹੋਈਏ।
ਜੀ।
ਦੇਖੋ, ਆਪਾਂ ਬੱਚਿਆਂ ਤੇ ਹੀ ਮਾਣ ਕਰਦੇ ਜਿਹੜੇ ਸਾਡੇ ਬੱਚੇ ਸਾਡਾ ਭਵਿੱਖ ਆ, ਤੇ ਜੇ ਇਹੋ ਜਿਹੇ ਹੋਣਹਾਰ ਬੱਚਿਆਂ ਦੇ ਨਾਲ ਹੀ ਸਾਡੇ ਨਾਲ ਇਹੋ ਜਿਹਾ ਹੋ ਰਿਹਾ, ਤੇ ਅੱਜ ਵੇਲਾ ਵਾ ਸਾਰਿਆਂ ਨੂੰ ਇਕੱਠੇ ਹੋਣ ਦਾ।
ਜੀ।
ਜਿਹੜੇ ਹੋਣ ਆ ਰਿਹਾ ਉਹਨਾਂ ਨੂੰ ਪੇਪਰ ਨਹੀਂ ਦਿੰਦਣ ਜਾਣ ਦਿੰਦੇ, ਤੇ ਜਿਹੜੇ ਪਿੰਡਾਂ 'ਚ ਰਹਿਣ ਦੇ ਉਹਨਾਂ ਨੂੰ ਨਸ਼ਾ ਦੇ ਕੇ ਮਾਰਨ ਦੇ।
ਜੀ।
ਇਹ ਸਰਕਾਰਾਂ ਦੀਆਂ ਪਾਲਿਸੀਆਂ ਵਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿੱਖਾਂ ਨੂੰ ਅਪੀਲ ਕਰਦਾ ਕਿ ਆਪਾਂ ਹੁਣ ਜ਼ਿਆਦਾ ਚਿਰ ਜੁੱਤੀਆਂ ਨਾ ਖਾਈਏ ਤੇ ਇਕੱਠੇ ਹੋ ਜਾਈਏ, ਧੜੇ ਬੰਦੀਆਂ ਛੱਡ ਕੇ।
ਹੂੰ।
ਜਿਸ ਤਰ੍ਹਾਂ ਬ- ਬੇਟੀ ਨੇ ਕਿਹਾ ਕਿ ਧਰਮ ਮੇਰਾ ਪਹਿਲਾਂ ਵਾ, ਆਪਾਂ ਬਸ ਆਪਣੇ ਸਾਰੇ ਬਾਕੀ ਆਪਣੇ ਸਵਾਰਥ ਛੱਡ ਕੇ ਧਰਮ ਵਾਲੇ ਬੰਨੇ ਹੋਈਏ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਈਏ, ਫਿਰ ਆਪਣਾ ਇਹਨੇ ਦੇ ਇਹੋ ਜਿਹੀ ਚੁਣੌਤੀ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਆਉਂਦੀ ਜਾਣੀ।
ਹੂੰ। ਜੀ।
ਵੇਖੋ, ਇਹੋ ਜਿਹੇ ਬੱਚੀ ਦੇ ਨਾਲ ਹੋਣ ਹਰ ਦਿਨ ਇਹੋ ਜਿਹੇ ਹੋਇਆ, ਕਈਆਂ ਦਾ ਤੇ ਮੋਰਲ ਵੈਸੇ ਡਾਊਨ ਹੋ ਗਿਆ ਨਾ ਵੀ ਯਾਰ ਅਸੀਂ ਇਹੋ ਜਿਹੇ ਕਕਾਰ ਕਿਉਂ ਪਾਵਾਂਗੇ, ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮੁਸ਼ਕਲ ਆਉਣਗੀਆਂ ਕਿ ਸਾਨੂੰ ਕਿਸੇ ਨੇ ਐਗਜ਼ਾਮੀਨੇਸ਼ਨ ਜਾਣ ਨਹੀਂ ਦੇਣਾ, ਅਸੀਂ ਕਿਤੇ ਉੱਚੇ ਅਹੁਦੇ ਤੇ ਨਹੀਂ ਜਾ ਸਕਦੇ। ਇਹ ਕਰਕੇ ਹੋ ਸਕਦਾ ਕਈਆਂ ਦੇ ਮਨ ਡੋਲ ਵੀ ਗਿਆ ਹੋਵੇ, ਯਾਰ ਅਸੀਂ ਨਾ ਮਰ ਸਕੀਏ।
ਬਿਲਕੁਲ।
ਸੋ ਅੱਜ ਇਹ ਸਮਾਂ ਵਾ ਕਿ ਆਪਾਂ ਸਾਰੇ ਇਕੱਠੇ ਹੋਈਏ, ਇਹੋ ਜਿਹੇ ਬੱਚਿਆਂ ਦਾ ਸਾਥ ਦਈਏ, ਜਿਸ ਤਰ੍ਹਾਂ ਦਾ ਵੀ ਹੋ ਸਕਦਾ। ਨਸ਼ੇ ਸਾਰੇ ਛੱਡੀਏ ਤੇ ਇੱਕ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਸਾਰੇ ਧੜੇ ਛੱਡ ਕੇ, ਫੇਰ ਆਪਣਾ ਫਾਇਦਾ ਹੋਣਾ।
ਜੀ ਜੀ, ਧੰਨਵਾਦ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਬੇਟੀ ਦੇ ਹੱਕ ਵਿੱਚ ਆਏ ਹੋ, ਕਿਹੜੀ ਜਥੇਬੰਦੀ ਵੱਲੋਂ ਆਏ ਹੋ?
ਅਸੀਂ ਗੁਰਦੁਆਰਾ ਬਾਬਾ ਲੂਆ ਸਾਹਿਬ ਜੀ ਸੱਚਖੰਡ ਵਾਸੀ ਸੰਤ ਬਾਬਾ ਵਰਿਆਮ ਸਿੰਘ ਸਾਹਿਬ ਜੀ ਚੋਹਲਾ ਸਾਹਿਬ ਵਾਲਿਆਂ ਦੇ ਸਥਾਨ ਤੋਂ ਜੀ।
ਜੀ।
ਬਾਕੀ ਇਸ ਨਗਰ ਦੇ ਵਿੱਚ ਸਾਡਾ ਬਹੁਤ ਪ੍ਰੇਮ ਪਿਆਰ ਵਾ, ਸਰਦਾਰ ਕਰਤਾਰ ਸਿੰਘ ਜੀ ਸਰਪੰਚ ਸਾਹਿਬ ਬੈਠੇ ਆ, ਤੇ ਬਾਕੀ ਜੋ ਵੀ ਇਹ ਬੇਟੀ ਦੇ ਨਾਲ ਉੱਥੇ ਕਕਾਰ ਜਿਹੜੇ ਲਾਉਣ ਵਾਸਤੇ ਕਿਹਾ ਗਿਆ, ਬਹੁਤ ਮਾੜੀ ਗੱਲ ਆ।
ਹੂੰ। ਹੂੰ।
ਬਾਕੀ ਜੋ ਬੀਬੀ ਗੁਰਪ੍ਰੀਤ ਕੌਰ ਜੀ ਨੇ ਦਲੇਰੀ ਵਿਖਾਈ ਆ, ਬਾਕੀ ਵੇਖੋ ਜਿਹੜੇ ਹੋਰ ਹੀ ਉਹਨਾਂ ਦੇ ਜਾਂ ਭਾਲਨੇ ਕਰਮਾਂ ਚ ਲਾ ਲਓ ਜਾਂ ਕੁਝ ਲਾ ਲਓ, ਤੇ ਉਹ ਜਿਹੜੇ ਆ ਕਕਾਰ ਲਾ ਕੇ ਵੀ ਚਲ ਗਏ ਆ।
ਹੂੰ।
ਤੇ ਇਹਨਾਂ ਨੂੰ ਵੇਖੋ ਮਹਾਰਾਜ ਨੇ ਕਿੱਡਾ ਵੱਡਾ ਇੱਕ ਬਲ ਹੀ ਬਖਸ਼ਿਆ ਨਾ, ਇੱਕ ਕੁਦਰਤੀ ਜਿੰਨਾ ਨੂੰ ਮਹਾਰਾਜ ਨੇ ਨਾਂ ਬਣਾਉਣਾ ਹੋਵੇ ਤੇ ਕਿੱਡਾ ਵੱਡਾ ਅੱਜ ਸਾਰੀ ਦੁਨੀਆ 'ਚ ਨਾਂ ਹੋ ਗਿਆ ਬੇਟੀ ਦਾ, ਕਿ ਉਹਨੇ ਸਿੱਖੀ ਵਾਸਤੇ ਇੱਕ ਜਿਹੜਾ ਵਾ ਬਹੁਤ ਵੱਡਾ ਕਈਆਂ ਨੂੰ ਪ੍ਰੇਰਨਾ ਵੀ ਮਿਲਣੀ ਇਹ ਤੋਂ ਜੀ, ਬਹੁਤ ਜ਼ਿਆਦਾ ਜੀ।
ਹੂੰ। ਹੂੰ। ਜੀ। ਹੂੰ। ਬਾਬਾ ਜੀ, ਵਾਰ-ਵਾਰ ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ?
ਇਹ ਆਪਣੀ ਇੱਕ ਤੇ ਸਿੱਖਾਂ ਦੀ ਏਕਤਾ ਨਹੀਂ ਗੀ ਜੀ, ਤੇ ਬਾਕੀ ਸਿੱਖ ਕੌਮ ਦੇ ਵਿੱਚ ਹਰ ਇੱਕ ਥਾਂ ਤੇ ਹੁਣ ਇਹੋ ਜਿਹਾ ਸਮਾਂ ਕਿ ਵੰਡੀਆਂ ਫੁੱਟ, ਨਿੱਕੀ ਤੋਂ ਨਿੱਕੀ ਜਥੇਬੰਦੀ, ਵੱਡੀ ਤੋਂ ਵੱਡੀ ਜਥੇਬੰਦੀ, ਹਰ ਇੱਕ ਜਥੇਬੰਦੀ ਦੇ ਵਿੱਚ ਫੁੱਟ ਕਿੰਨੀ ਪੈ ਗਈ ਹੈ ਜੀ।
ਹੂੰ। ਜੀ।
ਫੁੱਟ ਦਾ ਕਾਰਨ ਕਰਕੇ ਏਕਾ ਨਹੀਂ ਗਾ ਜੀ।
ਜੀ।
ਕੋਈ ਉੱਧਰ ਹੋ ਜਾਂਦੇ ਚਾਰ ਬੰਦੇ, ਕੋਈ ਉੱਧਰ ਹੋ ਜਾਂਦੇ, ਏਕਾ ਹੋਵੇ ਤੇ ਜਿਹਨੂੰ ਕੁਝ ਮਿਲ ਜਾਂਦਾ ਉਹ ਚੁੱਪ ਕਰ ਦਿੰਦਾ, ਦੂਜਾ ਮੁੜ ਕੇ ਰੌਲਾ ਪਾਉਂਦਾ, ਉਹ ਗੱਲ ਬਣਦੀ ਆ।
ਹੂੰ।
ਇਹ ਸਾਰੇ ਏਕਾ ਨਹੀਂ ਗਾ ਜੀ, ਸਾਰੇ ਆਪੋ ਧਾਹ ਪੈ ਗਈ।
ਜੀ।
ਜੇ ਕਿਤੇ ਆਪਾਂ ਕੌਮ ਦਾ ਸੋਚੀਏ ਨਾ ਆਪਣੇ ਦਾ ਜੀ, ਕੋਈ ਆਪਣਾ ਸਕੂਲ ਨਹੀਂ ਆਪਣੇ ਕੋਈ ਹੈਗਾ ਸਿੱਖ ਕੌਮ ਵਾਸਤੇ।
ਜੀ।
ਆ ਸਾਈਆਂ ਦੇ ਸਕੂਲ ਵਾ, ਹਰੀਕੀ ਆ, ਤਰਨ ਤਾਰਨ ਵਾ, ਉੱਥੇ ਜਾ ਕੇ ਵੇਖ ਲਓ ਆਪਣੇ ਸਿੱਖਾਂ ਦੇ ਕਿੰਨੇ ਬੱਚੇ, ਨਿਹੰਗ ਸਿੰਘਾਂ ਦੇ, ਤੁਹਾਨੂੰ ਮੈਂ ਨਿਗਾਹ ਪਿਆਰ ਵਾਲਿਆਂ ਦੇ ਵਿਖਾ ਦੂੰਗਾ, ਬੱਚੇ ਉੱਥੇ ਪੜ੍ਹਨ ਦੇ ਜੀ, ਆਪ ਉਹ ਦਲਾਂ ਪੰਥਾਂ ਸੇਵਾ ਕਰਦੇ ਜੀ।
ਹੂੰ। ਜੀ।
ਪਰ ਇਹੋ ਜਿਹੇ ਚਾਹੀਦੇ ਵੱਡੇ ਵੱਡੇ ਸਕੂਲ ਬਣਨੇ ਆਪਣੇ ਕੌਮ ਦੇ, ਆਪਦੇ ਹਸਪਤਾਲ ਆ।
ਜਿਸ ਤਰ੍ਹਾਂ ਤੁਸੀਂ ਬਾਬਾ ਜੀ ਕਿਹਾ ਵੀ ਸਾਡੀ ਕੌਮ ਦਾ ਏਕਾ ਹੈ ਨਹੀਂ, ਇਹਦਾ ਹੱਲ ਕੀ ਆ?
ਹਾਲੇ ਤੇ ਪਰਮਾਤਮਾ ਹੀ ਜਾਣਦਾ ਜੀ, ਆਪਾਂ ਕੀ ਕਹਿ ਸਕਦੇ ਜੀ। ਪਰਮਾਤਮਾ ਦੇ ਵਾਸੀ ਆ, ਉਹ ਪਰਮੇਸ਼ਰ ਹੀ ਆ, ਮਿਹਰ ਕਰੇ ਤੇ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਹਾਂਜੀ ਮਾਤਾ ਜੀ।
ਹਾਂਜੀ ਹਾਂਜੀ ਭਾਜੀ, ਮਾਣ ਹੈ ਸਾਨੂੰ ਆਪਣੀ ਬੱਚੀ ਤੇ ਬਹੁਤ ਜ਼ਿਆਦਾ।
ਜੀ ਜੀ।
ਜੀ ਉਹਨੇ ਆਪਣਾ ਸਿੱਖੀ ਧਰਮ ਬਦਲੇ, ਪੇਪਰ ਨੂੰ ਨਹੀਂ ਉਹਨੇ ਅਹਿਮੀਅਤ ਦਿੱਤੀ।
ਹੂੰ। ਹੂੰ।
ਹਾਂਜੀ।
ਤੁਸੀਂ ਮਿਹਨਤ ਕਰਵਾਉਂਦੇ ਹੋਣੇ ਆਪ, ਕਿੰਨਾ ਕੁ ਸਮਾਂ ਪੜ੍ਹਾਈ ਤੇ ਲਾਉਂਦੇ ਸੀ?
ਹਾਂਜੀ ਹਾਂਜੀ। ਸਮਾਂ ਬਹੁਤ ਲਾਇਆ ਉਹਨੂੰ, ਅੱਠ ਸਾਲ ਹੋ ਗਏ ਜੇ ਮਿਹਨਤ ਕਰਨ ਡਈ ਨੂੰ।
ਹੂੰ। ਹੂੰ।
ਹਾਂਜੀ, ਬਹੁਤ ਮਿਹਨਤ ਕਰਦੀ ਜੇ।
ਅੱਠਾਂ ਸਾਲਾਂ ਦੀ ਮਿਹਨਤ ਅੱਜ ਜੇ ਆਪਾਂ ਕਹਿ ਲਈਏ ਵੀ ਸਰਕਾਰਾਂ ਨੇ ਵਿਗਾੜ ਦਿੱਤੀ।
ਹਾਂਜੀ ਹਾਂਜੀ।
ਹੂੰ। ਘਰ ਦੇ ਵਿੱਚ ਕਿੰਨਾ ਕੁ ਸਮਾਂ ਤੱਕ ਪੜ੍ਹਦੇ ਹੁੰਦੇ ਸੀ ਰਾਤ?
ਰਾਤ ਬਹੁਤ ਪੜ੍ਹਦੀ ਜੇ, ਰਾਤ ਵੀ ਉਹ ਦੋ ਢਾਈ ਵਜੇ ਤੱਕ, ਸਵੇਰੇ ਉੱਠ ਕੇ ਵੀ ਬਹੁਤ ਮਿਹਨਤ ਕਰਦੀ ਉਹ।
ਹੂੰ। ਹੂੰ। ਅੱਜ ਅੱਜ ਕੋਈ ਅਫਸੋਸ ਤਾਂ ਨਹੀਂ ਹੋ ਰਿਹਾ?
ਨਹੀਂ, ਹੁਣ ਨਹੀਂ ਸਾਨੂੰ ਅਫਸੋਸ।
ਹਾਂ, ਜੋ ਬੇਟੀ ਨੇ ਕੀਤਾ ਠੀਕ ਕੀਤਾ?
ਨਹੀਂ ਅਫਸੋਸ। ਹਾਂਜੀ, ਸਹੀ ਕੀਤਾ, ਸਹੀ ਕੀਤਾ, ਬਹੁਤ ਵਧੀਆ ਕੀਤਾ।
ਤੁਹਾਡੀ ਬੇਟੀ ਨਾਲ ਗੱਲ ਹੋਈ ਬਾਅਦ ਚ?
ਹਾਂਜੀ, ਨਹੀਂ, ਫੋਨ ਉਹਦਾ ਜ਼ਿਆਦਾ ਬਿਜੀ ਆਉਣ ਡਿਆ, ਗੱਲ ਨਹੀਂ ਹੋਣ ਡਈ।
ਅੱਛਾ, ਫੋਨ ਤੇ ਗੱਲ ਨਹੀਂ ਹੋਈ ਤੁਹਾਡੀ ਕੱਲ੍ਹ ਦੀ?
ਹਾਂਜੀ, ਉਦੋਂ ਹੀ ਹੋਈ ਆ ਫੋਨ ਤੇ ਜਦੋਂ ਕਿਹਾ ਵੀ ਮੈਨੂੰ ਨਹੀਂ ਜਾਣ ਦਿੰਦੇ, ਤੇ ਵੀ ਮੰਮੀ ਮੈਂ ਨਹੀਂ ਜਾਣਾ ਹੈਗਾ, ਵੀ ਮੈਂ ਨਹੀਂ ਕਕਾਰ ਨਹੀਂ ਆਪਣੇ ਲਾਉਣੇ ਤੇ ਮੈਂ ਪੇਪਰ ਨਹੀਂ ਦੇਣਾ, ਉਦੋਂ ਹੀ ਹੋਈ।
ਅੱਛਾ। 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 ਠੀਕ ਹੈ। ਬੇਟੀ ਦੇ ਆਵਾਜ਼ ਤੋਂ ਪਤਾ ਲੱਗ ਜਾਂਦਾ ਵੀ ਚੜ੍ਹਦੀ ਕਲਾ 'ਚ ਜਾਂ ਦੁੱਖ 'ਚ, ਕਿਸ ਤਰ੍ਹਾਂ ਲੱਗਿਆ?
ਹਾਂਜੀ ਹਾਂਜੀ, ਚਾ ਨਹੀਂ, ਚੜ੍ਹਦੀ ਕਲਾ 'ਚ ਹੀ ਰਹੀ ਉਹ।
ਚੜ੍ਹਦੀ ਕਲਾ 'ਚ ਰਹੀ।
ਹਾਂਜੀ, ਬਹੁਤ ਹਿੰਮਤ ਰੱਖੀ ਉਹਨੇ।
ਠੀਕ ਹੈ, ਧੰਨਵਾਦ ਜੀ।